ਪਹਿਲਾਂ ਤਾਂ ਜੀ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਪਰਮਾਤਮਾ ਅੱਗੇ ਅਰਦਾਸ ਹੈ ਜੀ, ਤੁਸੀਂ ਹਮੇਸ਼ਾ ਖੁਸ਼ ਰਹੋ ਤੇ ਚੜ੍ਹਦੀਆਂ ਕਲਾਂ ਵਿੱਚ ਰਹੋ ਤੇ ਪਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ ਤੇ ਤੁਹਾਡੀਆਂ ਕਮਾਈਆਂ ਵਿੱਚ ਬਰਕਤ ਪਾਵੇ ਪਰਮਾਤਮਾ। ਤੇ ਇੱਧਰ ਬੈਠੀ ਆ ਹੁਣ ਚਰਨਜੀਤ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ।
ਤੇ ਪੇਪਰ ਤੁਹਾਨੂੰ ਪਤਾ ਹੁਣ ਹੋ ਕੇ ਹਟੇ ਆ ਤੇ ਹੁਣ ਐਡਮਿਸ਼ਨ ਬਾਰੇ ਅਸੀਂ ਜਾਣਾ ਤਾਂ ਅੱਜ, ਪਰ ਮੈਨੂੰ ਇੱਕ ਦੋ ਕੰਮ ਨਿਕਲੇ ਤੇ ਫਿਰ ਆਉਂਦੀ ਸਾਰੇ ਚਰਨਜੀਤ ਕੌਰ ਦੀ ਵੀ ਤੂੰ ਤੂੰ ਮੈਂ ਮੈਂ ਸ਼ੁਰੂ ਹੋ ਜਾਂਦੀ ਹੈ ਜਦੇ, ਹੈਂ ਮੁੰਡੇ ਦੀ ਪੜ੍ਹਾਈ ਪਿੱਛੇ ਰਹਿ ਗਈ, ਮੁੰਡੇ ਦੇ ਐਂ ਹੋ ਗਏ, ਮੁੰਡੇ ਦੇ ਹੈਂ, ਤੁਸੀਂ ਸੋਚਿਆ ਨਹੀਂ ਮੁੰਡੇ ਬਾਰੇ, ਤੁਸੀਂ ਐਡਮਿਸ਼ਨ ਕਰਾ ਕੇ ਆਓ। ਤੇ ਮੈਨੂੰ ਕਿਹਾ ਵੀ ਕੋਈ ਗੱਲ ਨਹੀਂ, ਹਾਲੇ ਪੜ੍ਹਾਈ ਸਕੂਲ ਦੇ ਵਿੱਚ ਸਟਾਰਟਿੰਗ ਹੋਈ ਆ, ਕੋਈ ਗੱਲ ਨਹੀਂ ਵੀ ਕਰਾ ਦਿੰਦੇ ਆ, ਸਾਰਾ ਕੁਝ ਦੇਖਣਾ ਪੈਂਦਾ ਆਪਣਾ ਤੇ ਟਾਈਮ ਨਹੀਂ। ਨਹੀਂ, ਇਹਨੂੰ ਸੰਭਾਲੀ ਜਾਓ ਪਹਿਲਾਂ ਤਾਂ। ਇਹ ਕਹਿੰਦਾ ਮੈਂ ਲੈ
ਆਹ ਦੇਖੋ, ਇਹਦੀ ਗਰਦਨ ਕਿਉਂ ਚੱਕਦਾ ਉੱਪਰ ਨੂੰ? ਗਰਦਨ ਚੱਕਦਾ।
ਇਹਨੇ ਤੜਾ ਲੈਣੀ, ਇਹਨੇ ਗਰਦਨ ਤੜਾ ਲੈਣੀ ਆ। ਇਹਨੂੰ ਤੁਸੀਂ ਐਂ ਪਾ ਦਿਓ ਬਾਬਾ ਜੀ, ਤੁਸੀਂ ਐਂ ਪੈ ਜਾਓ ਜੀ। ਹਾਂ, ਇੰਗੇ ਚਲੇ।
ਤੇ ਮਨਿੰਦਰ ਡੈਡੀ ਜੀ ਦਾ ਐਡਮਿਸ਼ਨ ਦੀ ਗੱਲ ਕਰਦੇ ਹਾਂ, ਅੱਜ ਹੋ ਗਈ 3 ਤਰੀਕ। ਮਨਿੰਦਰ ਡੈਡੀ, ਮੈਨੂੰ ਆਇਆ ਨਾ ਪਤਾ ਕੀ ਆਇਆ, ਜੇ ਨਿਆਣੇ ਦੀ 1 ਤਰੀਕ ਤੋਂ ਸਟਾਰਟ ਹੋ ਗਏ ਸਕੂਲ ਲੱਗਣੇ, ਹੁਣ ਮੈਨੂੰ ਮਹੀਨਾ ਦੇ ਤਾਂ ਮੰਨ ਕੇ ਚੱਲੋ।
1 ਤਰੀਕ ਨੂੰ ਇਹਨੇ ਸਟਾਰਟ ਕਰਤੇ ਤੇ ਸਕੂਲ ਚਰਨਜੀਤ।
1 ਤਰੀਕ ਨੂੰ ਲੱਗ ਗਏ ਸਾਰੇ, ਬੜੀ ਕਲਾਸਾਂ ਨੇ ਨਹੀਂ।
ਹਾਂ ਹਾਂ, ਠੀਕ ਆ, ਅੱਗੇ ਚੱਲ। ਬਿਲਕੁਲ ਲੱਗੇ ਹੋਏ ਆ।
ਹਾਂ, ਮੈਂ ਕਹਿੰਦੀ ਵੀ ਚਲ ਇਹਦੀ ਕਰਾਇਓ ਐਡਮਿਸ਼ਨ, ਕਿਤਾਬਾਂ ਕਤੂਬਾਂ ਤਾਂ ਅਸੀਂ ਲੈ ਲਈਆਂ ਜੀ, ਵੀ ਚੱਲ ਨਿਆਣਾ ਸਕੂਲ ਜਾਊਗਾ, ਕੁਝ ਫਰਕ ਪਊਗਾ, ਕਿਉਂਕਿ ਫਿਰ ਜਿਹੜੀ ਲਿਖਤੀ ਪੜ੍ਹਾਈ ਹੈ ਨਾ ਨਿਆਣੇ ਦੀ ਪਿੱਛੇ ਰਹਿ ਜਾਂਦੀ ਹੈ।
ਹਾਂ, ਇਹ ਹੈਗਾ ਵੀ ਮਾੜਾ ਮੋਟਾ ਉਹ ਪੜ੍ਹਾਈ ਦੇ ਵਿੱਚ ਚਲੋ ਫਰਕ ਪੈ ਜਾਂਦਾ, ਪਰ ਹੁਣ ਤੈਨੂੰ ਇੰਨਾ ਵੀ ਪਤਾ ਹੋਣਾ ਚਾਹੀਦਾ ਮੇਰੀ ਹੁਣ ਭੱਜ ਦੌੜ ਕਿੰਨੀ ਹੈਗੀ ਇਕੱਲੇ ਬੰਦੇ ਨੂੰ।
ਉਹ ਤਾਂ ਮੈਨੂੰ ਪਤਾ ਵੀ ਅੱਜ ਵੀ ਤੁਸੀਂ ਰਿਪੋਰਟ ਲੈਣ ਗਏ ਸੀ, ਤੇ ਚੱਲ ਕੋਈ ਗੱਲ ਨਹੀਂ, ਉਹ ਵੀ ਜਿੱਥੇ ਜਾਣਾ ਜ਼ਰੂਰੀ ਆ, ਪਰ ਹੁਣ ਉਹਦੇ ਬਾਅਦ ਆ।
ਜਿਹੜੀ ਇਹਦੀ ਇੱਕ ਰਿਪੋਰਟ ਤੀ ਜੀ, ਜਿਹੜੀ ਉਹ ਲੈਂਦੇ ਆ HIV ਦੀ, ਉਹ ਵੀ ਬਿਲਕੁਲ ਨੋਰਮਲ ਆਈ ਆ, ਉਹ ਵੀ ਰਿਪੋਰਟ ਠੀਕ ਆ ਜੀ। ਘਬਰਾਉਣ ਦੀ ਡਾਕਟਰ ਸਾਹਿਬ ਕਹਿੰਦੇ ਕੋਈ ਚੱਕਰ ਨਹੀਂ ਆ। ਵੀ 3 ਤਰੀਕ ਤਾਂ ਇਹਨੂੰ ਦਿੱਤੀ ਹੋਈ ਆ, 2, ਸੌਰੀ, ਵੀ ਉਹਦੇ ਵਿੱਚ ਜੇ ਸਾਨੂੰ ਲੱਗਿਆ ਵੀ ਕੋਈ ਮਿਸ ਕਰ ਦਿੰਦਾ ਤਰੀਕ ਨੂੰ, ਤਾਂ ਅਸੀਂ ਤੁਹਾਨੂੰ ਫੋਨ ਕਰਕੇ ਦੱਸਾਂਗੇ।
ਇੱਕ ਦੋ, ਦੋ, 2 ਮਈ।
ਤੇ ਵਿੱਚ ਜਿਹੜੀ ਤੁਹਾਨੂੰ ਅਸੀਂ ਮੈਡੀਸਿਨ ਦਿੱਤੀ ਉਹ ਆਪਣੀ ਜ਼ਰੂਰ ਲਿਜਾਂਦੇ ਰਹੋ। ਵੀ ਜਿਵੇਂ 5 ਦਿਨ ਦੀ ਦਿੱਤੀ ਤਾਂ ਪੰਜਵੇਂ ਦਿਨ ਤੁਸੀਂ ਜਾਣਾ ਉੱਥੇ ਚੈੱਕ ਕਰਾਉਣਾ, ਇਹ ਨਾ ਸੋਚੋ ਵੀ ਹੁਣ ਅਸੀਂ ਆਪਰੇਸ਼ਨ ਨੂੰ ਹੀ ਜਾਣਾ ਹੈ, ਹਨਾ।
ਨਹੀਂ ਨਹੀਂ, ਇਹ ਤਾਂ ਹੁਣ ਮੈਨੂੰ ਨਾ ਜਿਵੇਂ ਮੈਨੂੰ ਪਾਸਾ ਹੱਥ ਲਾਏ ਤੇ ਪਤਾ ਲੱਗਦਾ ਵੀ ਜਦ ਮੇਰੇ ਇੱਧਰ ਸੋਜ ਸੀ ਨਾ, ਮੈਨੂੰ ਸੁੱਜਿਆ ਹੋਇਆ ਲੱਗਦਾ ਸੀ ਪਾਸਾ, ਹੁਣ ਥੋੜ੍ਹਾ ਥੋੜ੍ਹਾ ਘਟਦੀ ਆ। ਤੇ ਦਰਦ ਜਦੋਂ ਹੁੰਦਾ ਜਦੋਂ ਮੈਂ ਦਵਾਈ ਨਹੀਂ ਖਾਂਦੀ। ਉਹ ਤਾਂ ਮੈਨੂੰ ਪਤਾ ਮੇਰਾ ਕੰਮ ਵਧਿਆ ਹੋਇਆ ਵੀ ਮੇਰੇ ਦਰਦ ਹੋਣਾ ਹੀ ਹੋਣਾ, ਹਨਾ। ਤੇ ਦਵਾਈ ਮੈਨੂੰ ਉਹਨਾਂ ਨੇ ਕਿਹਾ ਛੱਡਣੀ ਨਹੀਂ, ਜਿੱਦਣ ਅਸੀਂ ਜਿੱਦਾਂ ਵੀ ਅਸੀਂ ਬੁਲਾਉਂਗੇ, ਅਸੀਂ ਕਹਿ ਤਾ ਵੀ ਅੱਜ ਦਵਾਈ ਬੰਦ ਕਰ ਦਿਓ, ਅਸੀਂ ਉੱਦਣ ਕਰ ਲੈਣੀ।
ਹਨਾ। ਉਹ ਤਾਂ ਚੱਲ ਮੇਰੇ ਫਾਇਦੇ ਲਈ ਗੱਲ ਕਰੀ ਆ, ਹਾਂ ਨੁਕਸਾਨ ਨਹੀਂ ਹੈਗਾ।
ਨੁਕਸਾਨ ਨਹੀਂ।
ਹੁਣ ਸਾਨੂੰ 5 ਦਿਨ ਦੀ ਲੋੜ ਤੇ 5 ਦਿਨ ਬਾਅਦ ਜਾਊਂਗੀ। ਪਰ ਤੁਸੀਂ ਹੁਣ ਇੱਕ ਆਹ ਸਵੇਰੇ ਅੱਜ ਚੱਲ ਜਿਹੜਾ ਕੰਮ ਸੀ ਨਿਬੜ ਗਿਆ, ਵਧੀਆ ਹੋ ਗਿਆ, ਜਾਏ ਬਿਨਾਂ ਨਹੀਂ ਸਰਨਾ ਹੈਗਾ। ਤੁਸੀਂ ਹੁਣ ਬਸ ਕੱਲ੍ਹ ਨੂੰ ਐਡਮਿਸ਼ਨ ਕਰਾ ਦਿਓ ਇਹਦੀ।
ਹਾਂ ਬਿਲਕੁਲ, ਕੱਲ੍ਹ ਨੂੰ ਇਹਦੀ ਐਡਮਿਸ਼ਨ ਕਰਾ ਲੈਣੀ। ਫਿਰ ਐਂ ਵੀ ਜਿਵੇਂ ਹੁਣ ਚਰਨਜੀਤ ਨੂੰ ਉੱਥੇ ਦਾਖਲ ਰੱਖਣਾ ਹਨਾ, ਫਿਰ ਇਹਦੀਆਂ ਛੁੱਟੀਆਂ ਹੋਣੀਆਂ।
ਹਾਂ, ਚੱਲ ਫਿਰ ਇੱਕ ਦੋ ਹੋ ਜੂ, ਕੋਈ ਚੱਕਰ ਨਹੀਂ।
ਹਾਂ, ਮੈਂ ਉਹ ਗੱਲ ਕਰਦਾ ਕਿਉਂਕਿ ਵੀ ਇਹਨੂੰ ਛੱਡਣ ਵਾਲਾ ਨਹੀਂ ਕੋਈ।
ਹਾਂ, ਬਾਕੀ ਇਸ ਤਾਂ ਕੋਸ਼ਿਸ਼ ਆਹੀ ਕਰੂੰਗੀ ਮੈਂ ਵੀ ਇਹਨੂੰ ਸਕੂਲ ਭੇਜੀਏ। ਜੇ ਚਲੋ ਮੇਰਾ ਭਾਈ ਆ ਗਿਆ, ਇੱਕ ਦੋ ਦਿਨ ਸਾਡੇ ਨੇ ਕਟਾ ਤੇ ਵੀ ਇਹ ਚੱਲ ਜਾਵੇ ਸਕੂਲ, ਕਿਉਂਕਿ ਹੁਣ ਇਹਦੀ ਪੜ੍ਹਾਈ ਵੀ ਬੜੀ ਹੋ ਗਈ, ਠੀਕ ਹੈ ਨਾ। ਦੁੱਖ ਸੁੱਖ ਵੀ ਜ਼ਿੰਦਗੀ ਦੇ ਬਣੇ ਹੋਏ ਨੇ, ਪਰ ਬੱਚੇ ਨੂੰ ਪੜ੍ਹਾਉਣਾ ਵੀ ਬਹੁਤ ਜ਼ਰੂਰੀ ਆ।
ਸਾਰਾ ਕੁਝ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ।
ਹੂੰ
ਜ਼ਿੰਦਗੀ ਦੇ ਵਿੱਚ ਕਹਿੰਦਾ ਇਕੱਲਾ ਪੈਸਾ ਵੀ ਨਹੀਂ, ਪੈਸਾ ਵੀ ਉੱਥੇ ਚੰਗਾ ਲੱਗਦਾ ਜਿੱਥੇ ਭੈਣ ਭਾਈ ਬਰਾਬਰ ਖੜੇ ਹੋਣ।
ਹੂੰ। ਇੱਕ ਨਾ ਉੱਦਣ ਵੀਰੇ ਨੇ ਮੈਸੇਜ ਕਰਿਆ, ਮੈਨੂੰ ਨੀ ਪਤਾ ਮੇਰੇ ਵੀਰ ਆ ਕਿ ਭੈਣ ਆ, ਉਹਨਾਂ ਨੇ ਤੁਹਾਨੂੰ ਬਹੁਤ ਸੋਹਣੀ ਸਲਾਹ ਦਿੱਤੀ ਕਿ ਵੀ ਮਹਾ ਇਹਨਾਂ ਨੇ ਕਿਹਾ ਕਿ ਵੀ ਮਾਸੀ ਅੱਜ ਕੱਲ੍ਹ ਸਲਾਹ ਦੇਣ ਦਾ ਵਕਤ ਨਹੀਂ ਹੈਗਾ। ਸਹੀ ਗੱਲ ਆ, ਪਰ ਮੈਂ ਇਹ ਵੀ ਨਹੀਂ ਕਹਿ ਸਕਦੀ ਵੀ ਜਿਹੜੇ ਹੁਣ ਸਾਡੇ ਵੀਡੀਓ ਦੇਖਦੇ ਕੋਈ ਬੇਗਾਨੇ ਨੇ, ਹਨਾ, ਜੇ ਕੁਛ ਕੋਈ ਗੱਲ ਕਹਿੰਦੇ ਨੇ ਉਹ ਸਾਡੇ ਚੰਗੇ ਵਾਸਤੇ ਹੀ ਕਹਿੰਦੇ ਨੇ। ਕਈ ਹੁੰਦੇ ਨੇ, ਹੁਣ ਸਭ ਦਾ ਦਿਮਾਗ ਇੱਕੋ ਜਿਹਾ ਵੀ ਨਹੀਂ ਹੈਗਾ। ਕਈ ਹੁੰਦੇ ਨੇ ਜਿੱਦਾਂ ਮੈਨੂੰ ਰਾਤ ਇੱਕ ਕਿਸੇ ਨੇ ਮੈਸੇਜ ਕਰਿਆ, ਮੇਰੇ ਵੀਰ ਨੇ, ਉਹ ਪਤਾ ਵੀਰ ਦੀ ਆਈਡੀ ਲੱਗੀ ਹੋਈ ਸੀ, ਕਹਿੰਦਾ ਚਰਨਜੀਤ ਲੈਕਚਰ ਦਿੰਦੀ ਹੈ। ਵੀਰੇ ਜਿਹਨੂੰ ਦੁੱਖ ਹੁੰਦਾ ਨਾ ਫਿਰ ਲੈਕਚਰ ਦੇਣਾ ਹੀ ਪੈਂਦਾ, ਜਿੱਥੇ ਸਾਨੂੰ ਸਹੂਲਤਾਂ ਮਿਲਦੀਆਂ। ਮੈਂ ਤਾਂ ਆਹੀ ਸਰਕਾਰੀ ਦੀ ਗੱਲ ਕਰਦੀ ਸੀ ਵੀ ਜਿੱਥੇ ਸਾਨੂੰ ਸਹੂਲਤਾਂ ਨੇ, ਵਧੀਆ ਡਾਕਟਰ ਆ, ਸਾਨੂੰ ਜਾਣਾ ਚਾਹੀਦਾ ਹੈ ਨਾ। ਇਹ 'ਚ ਸਲਾਹ ਉਹ ਨਹੀਂ ਹੈਗਾ, ਮੈਂ ਐਡੇ ਐਡੇ ਗਿਆਨ ਨਹੀਂ ਦਿੰਦੀ, ਮੈਨੂੰ ਫਾਇਦਾ ਹੋਇਆ। ਮੈਂ ਕਹਿੰਦੀ ਮੇਰੇ ਨਾਲ ਜਿਹੜੇ ਨਾਲ ਜੁੜੇ ਹੋਏ ਨੇ, ਹੁਣ ਕਈ ਵੀਰ ਭੈਣ ਆਪਣੀ ਬਿਮਾਰੀ ਨੂੰ ਵਿੱਚੇ ਰੱਖਦੇ ਨੇ ਲੁਕੋ ਕੇ ਵੀ ਪੈਸਿਆਂ ਕਰਕੇ ਕਮੀਆਂ, ਸਾਨੂੰ ਪਤਾ ਨਾ ਅਸੀਂ ਟਾਈਮ ਕੱਟ ਰਹੇ ਹਾਂ ਨਾ, ਸਾਡੇ ਪਰ ਵੀ ਆ ਗਿਆ ਉਹ ਟਾਈਮ ਵੀ ਬੰਦਾ ਐ ਨਾ ਬਿਮਾਰੀ ਦੇ ਨਾਲ ਨਾ ਚੱਲ ਜਾਵੇ, ਵੀ ਆਪਣਾ ਸਰਕਾਰੀ 'ਚ ਇਲਾਜ ਕਰਾ ਸਕਦਾ ਬੰਦਾ ਜੇ ਜਾਵੇ, ਹੈ ਨਾ।
ਹੁਣ ਤਾਂ ਵੈਸੇ ਬਹੁਤ ਸੁਵਿਧਾ ਹੋ ਗਈ ਔਰ ਡਾਕਟਰ ਵੀ ਵਧੀਆ ਤੇ ਵਧੀਆ ਬੈਠੇ ਆ, ਇਹ ਨਹੀਂ ਹੈ ਵੀ ਹੈ ਨਹੀਂ।
ਬਹੁਤ ਫਰਕ ਆ ਮਹਿੰਦਰ।
ਚਲੋ ਸਾਨੂੰ ਇਹ ਤਾਂ ਵੀ ਸਾਨੂੰ ਟਾਈਮ ਨਹੀਂ ਮਿਲ ਰਿਹਾ, ਉੱਥੇ ਡੇਟ ਨਹੀਂ, ਪਰ ਲੇਕਿਨ ਫਿਰ ਸਾਨੂੰ ਡਾਕਟਰ ਨੇ ਸਮਝਾਇਆ, ਕਹਿੰਦਾ ਇੱਦਾਂ ਦੀ ਕੋਈ ਗੱਲਬਾਤ ਨਹੀਂ, ਜਿੱਦਾਂ ਤੁਸੀਂ ਆਏ ਤਾਂ ਮੈਂ ਤੁਹਾਨੂੰ ਉੱਦਣ ਵੀ ਦੇ ਸਕਦਾ ਤਰੀਕ ਵੀ ਜਾਓ ਜੀ ਆਪਰੇਸ਼ਨ ਕਰਾ ਲਓ।
ਹੂੰ
ਪਰ ਕਹਿੰਦਾ ਮੈਂ ਚਾਹੁੰਦਾ ਵੀ ਜਿਹੜੀ ਅੰਦਰ ਪ੍ਰੋਬਲਮ ਹੈ ਪਹਿਲਾਂ ਉਹਨੂੰ ਖਤਮ ਕਰ ਦਵਾਂ, ਜਿਹੜੀ ਸੋਜ ਤੀ, ਉਹ ਤੋਂ ਬਾਅਦ ਤੁਹਾਡਾ ਟ੍ਰੀਟਮੈਂਟ ਤਾਂ ਮੈਂ ਆਪਰੇਸ਼ਨ ਤਾਂ ਕਰੇ ਦੇਣਾ।
ਹੂੰ। ਕੁਛ ਉਹਨੇ ਮਜਬੂਰੀਆਂ ਵੀ ਸਮਝੀਆਂ, ਬੱਚਾ ਵੀ ਦੇਖਿਆ ਵੀ ਛੋਟਾ ਹੈ ਨਾ, ਵੀ ਇਹ ਚੀਜ਼ ਦੀ ਉਹਨਾਂ ਨੂੰ ਛੇਤੀ ਤੋਂ ਛੇਤੀ ਲੋੜ ਆ।
ਹਾਂ,
ਇਹੋ ਜਿਹੀ ਗੱਲ ਨਹੀਂ ਹੈਗੀ, ਸਭ ਭੈਣ ਭਾਈ ਆਪਣੇ ਨੇ। ਡਾਕਟਰ ਵੀ ਇੱਕ ਇਨਸਾਨ ਆ, ਉਹਦੇ ਅੰਦਰ ਵੀ ਦਿਲ ਲੱਗਿਆ ਹੋਇਆ ਹੈ ਨਾ, ਵੀ ਉਹ ਵੀ ਸਮਝਦਾ ਫੀਲਿੰਗ। ਆਪਾਂ ਕਹਿ ਦਿੰਦੇ ਹਾਏ ਡਾਕਟਰ ਨੇ ਗੱਲ ਨਹੀਂ ਸੁਣੀ, ਇੰਨਾ ਲੇਟ ਕਰਤਾ। ਨਹੀਂ, ਹਰ ਇੱਕ ਦੀ ਮਜਬੂਰੀ ਵੀ ਸਮਝ। ਹੁਣ ਮੇਰੇ ਤੋਂ ਜਿਹੜਾ ਮੂਹਰੇ ਨੇ ਵਿਚਾਰੇ, ਹਾਂ, ਉਹ ਕਹਿੰਦੇ ਤੇਰੇ ਸੋਜ ਆ, ਮੇਨ ਤੇਰੇ ਸੋਜ ਆ।
ਔਰ ਉਹ ਆਪਣੇ ਚੰਗੇ ਵਾਸਤੇ ਵੀ ਸੋਚਦੇ ਆ ਨਾ ਚਰਨਜੀਤ। ਹਾਂ, ਸੋਚ ਕਰਕੇ ਬਿਲਕੁਲ।
ਹੁਣ ਜਿਹੜੇ ਉਹ ਚਾਚੀ ਦੀ ਭੈਣ ਸੀ, ਹੁਣ ਉਹਨਾਂ ਦੇ ਕੋਈ ਦਰਦ ਨਹੀਂ ਸੀ, ਕੋਈ ਸੋਜ ਨਹੀਂ ਸੀ, ਉਹਨਾਂ ਨੂੰ ਹਫ਼ਤੇ ਵਿੱਚ ਕਰਤਾ ਉਹਨਾਂ ਦਾ।
ਹਾਂ, ਹਫ਼ਤੇ ਬਸ, ਹਫ਼ਤੇ 'ਚ ਹਫ਼ਤੇ 'ਚ ਕਰਤਾ ਉਹਨਾਂ ਨੂੰ।
ਹਾਂ, ਹਫ਼ਤੇ 'ਚ ਕਰਤਾ। ਹਾਂ
ਤੇ ਚਲੋ ਪ੍ਰਮਾਤਮਾ ਉਹ ਭੈਣ ਨੂੰ ਵੀ ਠੀਕ ਰੱਖੇ ਜਿਹਨਾਂ ਦਾ ਟ੍ਰੀਟਮੈਂਟ ਹੋਇਆ।
ਹਾਂ
ਜਿਹੜੇ ਮਰੀਜ਼ ਸਾਡੇ ਉੱਤੇ ਹਸਪੀਟਲ 'ਚ ਵੀ, ਉਹ ਵੀ ਸਾਡੇ ਆਪਣੇ ਹੀ ਆ।
ਹਾਂ, ਸਹੀ ਗੱਲ।
ਵੀ ਪਰਮਾਤਮਾ ਸਭ ਨੂੰ ਜਿੱਦਾਂ ਪਰਿਵਾਰ ਦੇ ਵਿੱਚੋਂ ਬੰਦਾ ਜਾਂਦਾ ਉੱਦਾਂ ਹੀ ਪਰਿਵਾਰ ਦੇ ਵਿੱਚੋਂ ਵਾਪਸ ਆਵੇ, ਆਪਾਂ ਤਾਂ ਇਹੀ ਅਰਦਾਸ ਕਰਾਂਗੇ।
ਹੂੰ ਹੂੰ। ਸਹੀ।
ਤੁਸੀਂ ਵੀ ਸਾਨੂੰ ਬੜੀਆਂ ਦੁਆਵਾਂ ਦਿੰਦੇ ਆ, ਅਰਦਾਸਾਂ ਕਰਦੇ ਆ, ਤੁਹਾਡਾ ਵੀ ਸਾਰਿਆਂ ਦਾ ਕਿਹਾ ਸਾਡੇ ਤੁਹਾਡਾ ਕਿਹਾ ਸਾਡੇ ਸਿਰ ਮੱਥੇ ਹੈ ਜੀ। ਤੇ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੁੰਦੀ। ਚਲੋ, ਬਥੇਰੀਆਂ ਗੱਲਾਂ ਇੰਨੀ ਨਿੱਕੀਆਂ ਹੋ ਜਾਂਦੀਆਂ, ਪਰ ਗੁੱਸੇ ਦੇ ਵਿੱਚ ਕਹਿ ਵੀ ਹੋ ਜਾਂਦੇ ਆ ਸ਼ਬਦ। ਕੋਈ ਗੱਲ ਨਹੀਂ ਜੀ, ਸਮਾਂ ਜ਼ਰੂਰ ਮਾਫੀ ਮੰਗਣ ਯੋਗ ਆ ਜੀ ਅਸੀਂ। ਕਹਿੰਦੇ ਨੀ ਹੁੰਦੇ ਵੀ ਜਿਹੜਾ ਬੰਦਾ ਝੁਕ ਜਵੇ ਨਾ, ਉਹਨੂੰ ਰਿਸ਼ਤਿਆਂ ਦੀ ਅਹਿਮੀਅਤ ਦਾ ਪਤਾ ਹੁੰਦਾ ਹੈ। ਠੀਕ ਆ, ਝੁਕਣਾ ਕਿਹਨੂੰ ਕਹਿੰਦੇ ਆ? ਜਿਹੜਾ ਬੰਦਾ ਝੁਕ ਗਿਆ, ਉਹ ਰਿਸ਼ਤਿਆਂ ਦੀ ਅਹਿਮੀਅਤ ਸਮਝਦਾ ਹੈ। ਕਹਿੰਦਾ ਆਕੜ ਦਾ, ਕਹਿੰਦਾ ਲਾਸ਼ ਵੀ ਜਾਂਦੀ ਆ। ਜਦੋਂ ਬੰਦਾ ਮਰ ਜਾਂਦਾ, ਆਕੜ ਜਾਂਦਾ ਉਹ, ਪਰ ਉਹਦਾ ਝੁਕਦਾ ਨਹੀਂ ਹੁੰਦਾ ਉਹ। ਮਰੇ ਹੋਏ ਬੰਦੇ ਝੁਕਦੇ ਨਹੀਂ ਹੁੰਦੇ। ਜਿਹੜਾ ਬੰਦਾ ਝੁਕਦਾ, ਜਿਹੜਾ ਰਿਸ਼ਤੇ ਦੀ ਅਹਿਮੀਅਤ ਸਮਝਦਾ, ਉਹ ਹਮੇਸ਼ਾ ਝੁਕ ਕੇ ਹੀ ਰਹਿੰਦਾ ਹੈ। ਠੀਕ ਹੈ ਨਾ ਗੱਲ? ਤੇ ਨੰਬਰ ਰਹਿ ਗਈ 2। ਦੇਖੋ ਜੀ, ਇਹ ਜ਼ਿੰਦਗੀ ਆ, ਅੱਜ ਹੈਗੇ ਆ, ਕੱਲ੍ਹ ਨੂੰ ਨਹੀਂ ਹੈਗੇ, ਕਿਸੇ ਨੂੰ ਕੁਛ ਨਹੀਂ ਪਤਾ। ਇਹ ਨਹੀਂ ਪਤਾ ਸਵੇਰੇ ਆਪ ਉੱਠਣਾ ਜਾਂ ਚਾਰ ਨੇ ਠਾਲਣਾ, ਇਹ ਵੀ ਨਹੀਂ ਸਾਨੂੰ ਪਤਾ। ਪਰ ਇਸ ਜ਼ਿੰਦਗੀ ਦਾ, ਇਸ ਸਰੀਰ ਦਾ ਕੋਈ ਮਾਣ ਨਹੀਂ। ਜੇ ਮਾਣ ਕਰਨਾ ਹੈ, ਇੰਨਾ ਕੁ ਮਾਣ ਜ਼ਰੂਰ ਕਰਿਆ ਕਰੋ ਵੀ ਹੇ ਪ੍ਰਮਾਤਮਾ, ਜੇ ਮੈਨੂੰ ਜ਼ਿੰਦਗੀ ਦਿੱਤੀ ਹੈ ਤਾਂ ਮੇਰੀ ਜਿਹੜੀ ਇਹ ਜ਼ਿੰਦਗੀ ਹੈ ਕਿਸੇ ਦੇ ਕੰਮ ਆ ਸਕੇ। ਇਹ ਸਾਡੀ ਜ਼ਿੰਦਗੀ ਕਿਸੇ ਦੇ ਕੰਮ ਆ ਸਕੇ ਵੀ ਅਸੀਂ ਮਾੜੀ ਮੋਟੀ ਜਿੰਨੇ ਕੁ ਜੋਗੇ ਹੈਗੇ ਆ, ਰੁਪਈਏ 2 ਰੁਪਈਏ ਦੀ ਜੇ ਕਿਸੇ ਗਰੀਬ ਨੂੰ ਮਦਦ ਦੀ ਲੋੜ ਆ ਤਾਂ ਅਸੀਂ ਕਰ ਸਕੀਏ। ਵੀ ਸਾਨੂੰ ਇੰਨੇ ਕੁ ਜੋਗਾ ਜ਼ਰੂਰ ਰੱਖੀਂ ਮਾਲਕਾ, ਪਰ ਇੰਨੇ ਕੁ ਜੋਗਾ ਵੀ ਨਾ ਰੱਖੀਂ ਵੀ ਸਾਨੂੰ ਕਿਸੇ ਚੀਜ਼ ਦਾ ਘਮੰਡ ਵੀ ਨਾ ਹੋਵੇ। ਠੀਕ ਨਹੀਂ ਗੱਲ? ਤੇ ਘਮੰਡ ਦੀ ਗੱਲ ਦੇਖੋ ਜੀ, ਬੜੇ ਬੜਿਆਂ ਨੂੰ ਹੋਇਆ, ਪਰ ਸਾਰਾ ਕੁਛ ਇੱਥੇ ਹੀ ਰਹਿ ਗਿਆ। ਕੋਈ ਕੋਈ ਲੈ ਕੇ ਨਹੀਂ ਜਾਂਦਾ ਚਰਨਜੀਤ, ਸਭ ਕੁਛ ਇੱਥੇ ਹੀ ਰਹਿ ਜਾਂਦਾ ਹੈ। ਠੀਕ ਹੈ, ਕੋਈ ਲੈ ਕੇ ਨਹੀਂ ਗਿਆ।
ਇੱਕ ਮੈਂ ਆ ਬੰਦੇ ਵਿੱਚ, ਇਹ ਨਹੀਂ ਜਾਂਦੀ।
ਮੈਂ ਜਿਹਦੇ ਵਿੱਚ ਵੜ ਜਾਂਦੀ ਆ, ਉਹ ਪ੍ਰਮਾਤਮਾ ਦੇਖਦਾ, ਉਹ ਖਤਮ ਹੋ ਜਾਂਦਾ ਕੰਮ। ਜਿਹਦੇ ਵਿੱਚ ਹੋਵੇ ਨਾ ਵੀ ਪ੍ਰਮਾਤਮਾ ਜੋ ਹੈ ਤੇਰਾ ਹੈ, ਉਹ ਤੇਰਾ ਹੀ ਹੈ। ਕਿਉਂ ਕਾਹਤੇ? ਕਿਉਂਕਿ ਤੈਂ ਹੀ ਸਾਨੂੰ ਦਿੱਤਾ ਹੈ, ਤੇਰੇ ਤੋਂ ਹੀ ਅਸੀਂ ਮੰਗਣਾ, ਤੈਂ ਹੀ ਲੈ ਲੈਣਾ, ਤੈਂ ਹੀ ਦੇ ਦੇਣਾ।
ਮਹਿਲਾਂ 'ਚ ਵੀ ਉਹੀ ਟਾਈਮ ਨਿਕਲਣਾ।
ਕੋਠਿਆਂ 'ਚ ਵੀ ਉਹੀ ਰਹਿਣਾ, ਛੱਪੜਾਂ 'ਚ ਵੀ ਉਹੀ ਰਹਿਣਾ।
ਟਾਈਮ ਨਿਕਲਣਾ।
ਹਨਾ? ਪਰ ਲੇਕਿਨ
ਟਾਈਮ ਕੱਟਣਾ ਹੈ ਬਸ ਇੱਥੇ।
ਟਾਈਮ ਕੱਟੀ ਕਟਾਈ ਦਾ ਮੇਲਾ, ਪਰ ਪ੍ਰਮਾਤਮਾ ਤੰਦਰੁਸਤੀ ਰੱਖੇ।
ਪਰ ਜਿਹੜੇ ਨਾ ਘਾਟੇ ਪੈ ਜਾਂਦੇ, ਉਹ ਪੂਰੇ ਨਹੀਂ ਹੁੰਦੇ। ਕੱਲ੍ਹ ਜਿੱਦਾਂ ਸਾਡੇ ਬਾਣੇ ਮਾਜਰੇ ਵਿੱਚ ਵੀਰ ਜੀ ਸੀ ਇੱਕ, ਜੌਬ ਕਰਦੇ ਸੀ ਨਾ ਪੁਲਿਸ 'ਚ।
ਹਾਂ, ਆਪਣਾ ਮੁੰਡਾ ਉਹ ਸਾਡਾ ਮਿੱਤਰ
ਮਿੱਤਰ ਸੀ। ਤੇ ਵਿਚਾਰੇ ਦੀ ਉਮਰ ਕੁਛ ਵੀ ਨਹੀਂ।
ਪਰਸੋਂ ਚੌਥੇ ਡਿਊਟੀ ਪਰ ਗਿਆ, ਡਿਊਟੀ ਪਰ ਤੇ ਕਹਿੰਦੇ ਘਰ ਨੂੰ ਆਇਆ, ਪਤਾ ਨਹੀਂ ਹੁਣ ਰੱਬ ਜਾਣਦਾ, ਜਿਹਦੇ ਨਾਲ ਬੀਤੀਆਂ, ਜਿਹਦੇ ਨਾਲ ਹੋਈਆਂ, ਜਾਂ ਉਹਨੂੰ ਪਤਾ ਜਾਂ ਉਸ ਪਰਮਾਤਮਾ ਨੂੰ ਪਤਾ। ਮੇਰੇ ਤੇਰੇ ਵਰਗੇ ਨੇ ਤਾਂ ਗੱਲਾਂ ਕਰਨੀਆਂ।
ਦਾਤੀ ਨੂੰ ਇੱਕ ਪਾਸੇ, ਦੁਨੀਆ ਨੂੰ ਦਵੱਲੇ ਹੀ ਦੰਦੇ ਨੇ।
ਹਾਂ, ਖਬਰੇ ਕਿਆ ਕਰਿਆ ਹੋਣਾ, ਕਿਆ ਨਹੀਂ, ਆਪਾਂ ਨਹੀਂ ਕਹਿੰਦੇ।
ਤੁਸੀਂ ਕੁਛ ਕਹਿਣਾ, ਤੁਹਾਡਾ ਮੂੰਹ ਕੁਛ ਕਹੂਗਾ, ਮੇਰਾ ਕੁਛ ਕਹੂਗਾ, ਇਹ ਤਾਂ ਉਹਨਾਂ ਦੇ ਘਰਦਿਆਂ ਨੂੰ ਜਾਂ ਜਿਹਦੇ ਨਾਲ ਬੀਤੀ ਉਹਨੂੰ ਪਤਾ ਹੈ। ਕਿਉਂਕਿ ਅੱਜ ਕੱਲ੍ਹ ਅਟੈਕ ਦੀ ਬਹੁਤ ਜ਼ਿਆਦਾ ਕੰਮ ਚੱਲਿਆ ਹੋਇਆ ਇਹ। ਤੇ ਹੁਣ ਡਿਊਟੀ ਪਰ ਤੋਂ ਬਾਅਦ ਉਹਨੂੰ ਕਿਆ ਹੋਇਆ ਕਿਆ ਨਹੀਂ, ਅਸੀਂ ਨਹੀਂ ਕੁਛ ਵੀ ਕਹਿ ਸਕਦੇ ਹਨਾ। ਜਿੱਦਾਂ ਸਾਨੂੰ ਪਤਾ ਲੱਗਿਆ, ਅਸੀਂ ਵੀ ਉੱਦਾਂ ਹੀ ਵੀਡੀਓ 'ਚ ਦੱਸ ਰਹੇ ਹਾਂ। ਹੁਣ ਕਈ ਮਾਣੇ ਮਾਜਰੇ ਦੇ ਸਾਡੇ ਵੀਡੀਓ ਦੇਖਦੇ ਆ ਭੈਣ ਭਾਈ, ਉਹ ਕਹਿਣਗੇ ਐਦਾਂ ਨਹੀਂ ਐਦਾਂ। ਮੈਂ ਉਹ ਤੋਂ ਪਹਿਲਾਂ ਹੀ ਤੁਹਾਨੂੰ ਕਹਿਣ ਲੱਗੀ ਹਾਂ ਵੀ ਦੇਖੋ, ਨਾ ਤਾਂ ਤੁਸੀਂ ਕੋਲ ਤੀ, ਨਾ ਮੈਂ ਕੋਲ ਤੀ, ਹਨਾ, ਉਹ ਪਰਮਾਤਮਾ ਨੂੰ ਪਤਾ ਵੀ ਉਹਦੇ ਨਾਲ ਕਿਆ ਬੀਤੀ ਵਿਚਾਰੇ ਤੇ। ਪਰ ਜਿਹਦਾ ਪੁੱਤ ਚਲ ਗਿਆ, ਜਿਹਦਾ ਬਾਪ ਚਲ ਗਿਆ ਪੁੱਤ ਦਾ, ਹਨਾ, ਗਾਹਾਂ ਉਹ ਵੀ ਮੁੰਡਾ ਮੈਰਿਜ ਤੀ ਉਹਦੀ ਹੋਈ ਵੀ।
ਮੁੰਡਾ ਤਾਂ ਗਾਹਾਂ ਇੱਕ ਜਵਾਕ ਤਾ, ਉਹਨੂੰ ਬਾਪ ਕਦ ਮਿਲਣਾ ਹੈ, ਹਨਾ?
ਉਹਨੂੰ ਬਾਪ ਨਹੀਂ ਮਿਲਣਾ ਕਦੇ।
ਮਾਂ ਨੂੰ ਪੁੱਤ ਕਦ ਮਿਲਣਾ, ਪਿਓ ਨੂੰ ਪੁੱਤ ਕਦ ਮਿਲਣਾ ਹੈ?
ਤੇ ਇੱਕ ਜੀਵਨ ਸਾਥੀ ਨੂੰ ਜੀਵਨ ਸਾਥੀ ਨਹੀਂ ਮਿਲਦਾ। ਤੇ ਸਭ ਨੂੰ ਆਪਣਾ ਆਪਣਾ ਆਪਣੇ ਘਰ ਨੂੰ ਚਲੇ ਜਾਣਾ। ਅੱਜ ਤੁਸੀਂ ਜਾਓਗੇ, ਕੱਲ ਨੂੰ ਮੈਂ ਜਾਊਂਗੀ, ਨਾ। ਦੋ ਚਾਰ ਦਿਨ ਦਾ ਬੰਦਾ ਦੁੱਖ ਵੰਡਾ ਲੈਂਦਾ, ਪਰ ਜਿਹੜਾ ਸਾਰੀ ਉਮਰ ਨੂੰ ਝੋਰਾ ਲੱਗ ਜਾਂਦਾ ਨਾ, ਖਤਮ ਨਹੀਂ ਹੁੰਦਾ ਬੰਦਾ।
ਉਹ ਕਦੇ ਪੂਰਾ ਨਹੀਂ ਹੁੰਦਾ। ਉਹ ਕਦੇ ਪੂਰਾ ਨਹੀਂ ਹੁੰਦੇ, ਘਾਟੇ ਕਦੇ ਪੂਰੇ ਨਹੀਂ ਹੁੰਦੇ। ਕਹਿੰਦੇ ਨੇ ਹੁੰਦੇ, ਕਹਿੰਦਾ ਕੱਲੀ ਬਾਣ ਦੇ ਵਿੱਚ ਲੱਕੜੀ ਨਾ ਹੋਵੇ, ਕੱਲਾ ਨਾ ਹੋਵੇ ਪੁੱਤ ਜੱਟ ਦਾ। ਪੁੱਤ ਕਿਸੇ ਦੇ ਵੀ ਹੁੰਦਾ ਹੈ, ਪਰਮਾਤਮਾ ਦਾਤ ਬਖਸ਼ਦਾ ਤਾਂ ਦੋ ਜ਼ਰੂਰ ਹੋਣੇ ਚਾਹੀਦੇ ਆ। ਮੰਨਦੀ ਹੈ ਨਾ ਤੂੰ ਗੱਲ ਨੂੰ? ਵੀ ਦੇਖੋ, ਜ਼ਿੰਦਗੀ ਤੇ ਕਿਸੇ ਨੂੰ ਕੋਈ ਭਰੋਸਾ ਤਾਂ ਹੈ ਨਹੀਂ, ਹਨਾ, ਵੀ ਕਦੋਂ ਕਿਆ ਹੋਣਾ, ਪਰ ਜੋ ਹੋਇਆ ਇਹ ਘਾਟਾ ਪੂਰੀ ਉਮਰ ਦਾ ਪੈ ਗਿਆ।
ਆ ਦੋ ਨਾ, ਇੱਕ ਦੀਪੇ ਵੀਰ ਜੀ ਦੀ ਇੱਕ ਅਣਤੱਕੀ ਜੀ ਮੌਤ ਹੋਈ ਹੈ।
ਅਣਤੱਕੀ ਦੀਆਂ ਮੌਤਾਂ ਹੋਈਆਂ ਇਹਨਾਂ ਦੀਆਂ ਦੋਵਾਂ ਦੀਆਂ।
ਵੀ ਨਾ ਚੜ੍ਹਦੀ ਉਮਰ ਆ, ਹਜੇ ਕੋਈ ਇੰਨੀ ਉਮਰ ਵੀ ਨਹੀਂ ਮੁੰਡੇ ਦੀ ਹੈਗੀ, 31-32 ਸਾਲ ਦਾ ਹੀ ਹੋਣਾ।
32 ਸਾਲ।
ਦੱਸ ਕਿਆ ਉਮਰ।
32 ਸਾਲ ਦੀ।
ਕਿਆ ਉਮਰ ਆ? ਨਹੀਂ ਤਾਂ ਥੋੜਾ ਜਿਹਾ ਸਮਾਂ ਹੁਣ ਥੋੜਾ ਜਿਹਾ ਬਦਲ ਗਿਆ ਥੋੜਾ ਜਿਹਾ, ਨਹੀਂ ਤਾਂ 32 ਕੁ ਸਾਲ ਦੇ ਨਿਆਣੇ ਦਾ ਵਿਆਹ ਕਰਦੇ ਹੁੰਦੇ।
ਚਲੋ ਆਪਾਂ ਜਿਵੇਂ ਹੁਣ ਦੀਪੇ ਦੀ ਗੱਲ ਕਰ ਛੇੜੀ ਆ ਗੱਲ। ਦੇਖ ਨਾ, ਜਿੱਦਾਂ ਚਲੋ ਆਪਾਂ ਕਹਿੰਦੇ ਹਾਂ ਦੀਪੇ ਨੂੰ ਥੋੜੀ ਜਿਹੀ ਪ੍ਰੋਬਲਮ ਚੱਲਦੀ ਤੀ ਨਾ, ਬਥੇਰਾ ਇਲਾਜ ਕਰਾਇਆ, ਬਾਕੀ ਜਿੱਦਾਂ ਪਰਮਾਤਮਾ ਨੇ ਲਿਖੀ ਉਦਾਂ ਹੀ ਬਣਦਾ। ਬੰਦਾ ਬਥੇਰਾ ਭੱਜਦਾ ਦੌੜਦਾ ਹਨਾ, ਪਰ ਇਹਨੂੰ ਆਪਾਂ ਕਿਆ ਕਹੂੰਗੇ, ਇਹ ਤਾਂ ਕੁਝ ਵੀ ਨਹੀਂ ਹੋਇਆ। ਇਹਦੀ ਕੋਈ ਦਵਾਈ ਨਹੀਂ, ਕੋਈ ਟੀਕਾ ਨਹੀਂ, ਕੋਈ ਬਿਮਾਰੀ ਨਹੀਂ, ਕੋਈ ਬਿਮਾਰੀ ਨਹੀਂ।
ਸੱਚੀ।
ਪਰਮਾਤਮਾ ਜਦੋਂ ਲੈ ਕੇ ਜਾਂਦਾ ਨਾ, ਉਹਨੇ ਹਰ ਹੀਲੇ ਕੋਈ ਨਾ ਕੋਈ ਬਹਾਨਾ ਲਾਉਣਾ ਹੈ ਔਰ ਉਹਨੇ ਬਹਾਨਾ ਲਾ ਕੇ ਲੈ ਜਾਣਾ।
ਕੱਚੀ ਪੱਕੀ ਫਸਲ ਨਹੀਂ ਦੇਖਣੀ ਉਹਨੇ।
ਉਹਨੇ ਨਹੀਂ ਦੇਖਣੀ। ਜਿਹਦੀ ਜਿੰਨੀ ਕੁ ਲਿਖ ਕੇ ਉਹਨੇ ਪਰਮਾਤਮਾ ਨੇ ਭੇਜੀ, ਉਨੀ ਕੁ ਮਿਲਣੀ ਆ, ਵੱਧ ਨਹੀਂ ਮਿਲਣੀ। ਆ ਸਾਡਾ ਅੰਗਦੂ ਨੂੰ ਪਤਾ ਨਹੀਂ ਕਿਆ ਹੈ, ਇਹ ਉਹੀ ਜਾਮੀ ਜਾਂਦਾ।
ਅਸੀਂ ਗੱਲ ਕਰਦੇ ਨੂੰ ਐਵੇਂ ਮੈਨੂੰ ਬੁਲਾਉਂਦੇ।
ਤੈਨੂੰ ਕਿਹਨੇ ਬੁਲਾਉਣਾ? ਤੈਨੂੰ ਕੋਈ ਬੁਲਾਉਂਦਾ? ਦੱਸੀ ਮੈਨੂੰ।
ਹਾਂ।
ਕੌਣ ਬੁਲਾਉਂਦਾ?
ਹਾਂ, ਸੁਣ ਲਓ।
ਕੋਈ ਨਹੀਂ।
ਇਹ ਵੀ ਗੱਲਾਂ ਮਾਰਦਾ ਸੀ ਸਾਡੇ ਨਾਲ। ਪਰ ਨਿਆਣਾ ਨਾ ਹੱਥਾਂ ਵਿੱਚ ਥੋੜਾ ਤੰਗ ਹੋ ਜਾਂਦਾ, ਜਿੱਦਾਂ ਦੋ ਤਿੰਨ ਦਿਨ ਹੁਣ ਸਾਡੇ ਚੱਕਰ ਲੱਗਦੇ ਰਹੇ ਹਸਪੀਟਲ 'ਚ, ਇਹ ਬਹੁਤ ਤੰਗ ਰਿਹਾ ਵਿਚਾਰਾ। ਕਿਉਂਕਿ ਗੱਡੀ 'ਚ ਵੀ ਇੰਨਾ ਟਾਈਮ ਬੈਠ ਹੁੰਦਾ। ਹਾਂ ਪੁੱਤ, ਮੈਨੂੰ ਪਤਾ ਹੈ ਵੀ ਉੱਥੇ ਬੈੱਡ ਨਹੀਂ ਮਿਲਿਆ ਤੈਨੂੰ, ਮੰਜਾ ਨਹੀਂ ਮਿਲਿਆ, ਹਨਾ। ਆ ਕੇ ਮਸੀਂ ਸਾਹ ਆਉਂਦਾ ਸੀ ਘਰੇ। ਕੱਲ ਤਾਂ ਸਾਨੂੰ 4 ਹੀ ਵੱਜ ਗਏ ਆਉਂਦੇ ਨੂੰ, ਕਿਉਂਕਿ ਟੈਸਟ ਟੁਸਟ ਖਾਸੇ ਹੋਏ ਨੇ। ਹਾਂ, ਮੈਂ ਦੱਸ ਤਾਂ ਵੀ ਭਾਈ ਕੱਲ ਅਸੀਂ ਲੇਟ ਹੋ ਗਏ ਸੀ ਸਾਰਿਆਂ ਨੂੰ। ਹਾਂ, ਵੀ ਅੰਗਦ ਬਹੁਤ ਫੇਰ ਬਾਹਰ ਜਾ ਕੇ ਤੰਗ ਹੁੰਦਾ ਹੈ। ਹਾਂ, ਤੈਨੂੰ ਘਰੇ ਛੱਡ ਜੇ ਕਰੀਏ? ਨਾਲ ਜਾਣਾ ਤਾਂ ਹੈ। ਅੱਛਾ, ਚੱਲ ਨਾਲ ਹੀ ਚੱਲੇ ਕਰੀਏ।
ਇਹ ਵੀ ਲੱਗ ਗਿਆ ਜੀ ਗੱਲਾਂ ਕਰਨ ਹੁਣ। ਇਹ ਵੀ ਸਾਨੂੰ ਪੂਰੇ ਜਵਾਬ ਦਿੰਦਾ ਹੈ।
ਸੱਚੀ ਗੱਲ।
ਹੈਂ ਅੰਗਦ?
ਸਹੀ ਹੈ।
ਅੰਗਦ ਸਿੰਘ।
ਹੁਣ ਮਨਿੰਦਰ ਤੇ
ਇੱਕ ਚੀਜ਼ਾਂ ਭੇਜੀਆਂ ਜੀ ਨੇ। ਇੱਕ ਆਹ, ਇੱਕ ਦੋ ਚੀਜ਼ਾਂ ਹੋਰ ਤੀਆਂ, ਉਹ ਕਿੱਥੇ ਆ? ਆਹ ਨਹੀਂ।
ਖੜ ਜਾ, ਹੋਰ ਦਿਖਾਵਾਂ ਜੀ।
ਆਹ ਰੁਕ ਲਾ, ਰੁਕ ਲਾ।
ਤੇ ਆਹ ਭੇਜਿਆ ਜੀ ਗਿਫਟ। ਗਿਫਟ ਭੇਜਿਆ ਘੋੜਾ, ਘੋੜਾ ਟੁ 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 ਟੁ। ਉੱਪਰ ਬਿਠਾਤਾ ਜੀ ਅੰਗਦ। ਕਹਿੰਦੇ ਇਹ ਗਿਫਟ ਆ ਜੀ, ਅੰਗਦ ਨੂੰ ਲੈ ਕੇ ਆਏ ਆ। ਤੇ ਇਹ ਜਿਹੜਾ ਭੇਜਿਆ ਹੈ, ਇਹ ਕਿਹਨੇ ਭੇਜਿਆ ਪਤਾ? ਪਤਾ ਕਿਹਨੇ ਭੇਜਿਆ?
ਮੈਨੂੰ ਪਤਾ ਜੀ।
ਕਿਹਨੇ ਭੇਜਿਆ?
ਇਹ ਭੇਜਿਆ ਸੰਦੀਪ ਭੂਆ ਨੇ।
ਇਹ ਉੱਥੇ ਗਏ ਤੇ ਆਪਣੇ
ਅੰਮ੍ਰਿਤਸਰ।
ਅੰਮ੍ਰਿਤਸਰ।
ਅੰਮ੍ਰਿਤਸਰ ਗਏ ਹੋਏ ਤੇ ਬਾਬਾ ਬੁੱਢਣ ਸ਼ਾਹ ਜੀ ਗਏ ਹੋਏ ਤੇ ਬਾਬਾ ਬੁੱਢਾ ਜੀ। ਇਹ ਉੱਥੋਂ ਲੈ ਕੇ ਆਇਆ, ਕਹਿੰਦੇ ਵੀ ਅੰਗਦ ਨੂੰ ਦਿਖਾਓ ਵੀ ਇੱਕ ਇਹੋ ਜਿਹਾ ਘੋੜਾ ਲਵੇ ਤੇ ਆਪ ਇੱਕਣ ਬੈਠੇ ਉੱਪਰ।
ਫੌਜੀ ਬਣ ਕੇ ਆਇਆ।
ਪਰ ਇਹਨੂੰ ਹੈ ਨਹੀਂ ਇਹ ਚੀਜ਼ਾਂ ਦਾ ਨਾ ਯਾਰ, ਹਨਾ, ਇੰਨੇ ਖੇਡਦਾ ਨਹੀਂ ਨਾ।
ਅੱਗੇ ਹੁੰਦੀਆਂ ਰਹੀਆਂ ਇਹ ਜਿਹੀਆਂ ਚੀਜ਼ਾਂ ਬਹੁਤ, ਹੁਣ ਤਾਂ ਬਹੁਤ ਘੱਟ ਰਹਿ ਗਈਆਂ। ਅੱਗੇ ਬਹੁਤ ਹੁੰਦੇ ਸੀ ਪੀਪਣੀ ਪੂਪਣੀ ਦੀਆਂ ਚੀਜ਼ਾਂ, ਹੁਣ ਘੱਟ ਰਹਿ ਗਈਆਂ। ਹੁਣ ਮਾਡਰਨ ਜ਼ਮਾਨਾ ਹੋ
ਗਿਆ। ਮਾਡਰਨ ਜ਼ਮਾਨੇ ਦੇ ਨਾਲ ਤਾਂ ਫਿਰ ਗੱਡੀ ਵੀ ਲਿਆਤੀ ਥਾਰ।
ਇਹ ਤਾਂ ਫਿਰ ਮਨਿੰਦਰ ਦੀ ਹੈ।
ਇਹ ਇਹਨੂੰ ਲਿਆਂਦੀ ਹੈ ਥਾਰ। ਚਾਰ ਥਾਰ 'ਚ ਬੈਠੂਗਾ? ਹੈਨਾ? ਬੈਠੂਗਾ ਥਾਰ 'ਚ?
ਉਹ ਅੰਗਦ ਦੀ ਲੈਤੀ ਹੈ ਤਾਂ।
ਇਹ ਵੀ ਨਹੀਂ ਕਹਿੰਦਾ ਮੈਂ ਬੈਠੂਗਾ।
ਤੁਸੀਂ ਮਾੜੇ ਜਿਹਾ ਨਾ, 2-3 ਦਿਨ ਦਾ ਟਾਈਮ ਨਹੀਂ ਲੱਗਿਆ, ਤੁਸੀਂ ਬਿਜੀ, ਤੁਸੀਂ ਜ਼ਰੂਰ ਜਾ ਕੇ ਆਇਓ ਨਾ। ਵੀ ਬੰਦੇ ਦਾ ਦੁੱਖ ਵੰਡਾਉਣਾ ਹੁੰਦਾ, ਮਨਿੰਦਰ ਡੈਡੀ ਲੈ ਕੇ।
ਕੱਲ ਅਸੀਂ ਜੀ ਪਤਾ ਕਿਆ ਹੈ, ਜਦੋਂ ਦਾਗ ਲੱਗੇ, ਉਸ ਟਾਈਮ ਦੇ ਵਿੱਚ ਅਸੀਂ ਹਾਲੇ ਆ ਕੇ ਖੜੇ ਹੀ ਤੇ ਫਿਰ ਮੈਂ ਰੋਟੀ ਪਾਣੀ ਲੱਗ ਗਿਆ ਖਾਣ, ਮੈਂ ਕਿਹਾ ਚੱਲ ਰੋਟੀ ਪਾਣੀ ਖਾ ਲਈਏ। ਫਿਰ ਜਦੇ ਪਤਾ ਲੱਗਿਆ ਮੈਨੂੰ ਤਾਂ ਵੀ ਇੱਦਾਂ ਇੱਦਾਂ ਕਰਕੇ ਗੱਲਬਾਤ ਹੋ ਗਈ। ਜੇ ਮੈਨੂੰ ਪਹਿਲਾਂ ਪਤਾ ਹੁੰਦਾ ਵੀ ਤਾਂ ਆਪਾਂ ਨੇ ਮੈਂ ਰੋਟੀ ਵੀ ਚੱਲ ਆ ਕੇ ਖਾ ਲੈਣੀ ਸੀ, ਪਰ ਲੱਗੇ ਹੀ ਬਾਅਦ ਚ ਪਤਾ।
ਪਤਾ ਕੀ?
ਮੈਨੂੰ ਤਾਂ 4, 4:30 ਵਜੇ ਦੇ ਲਗਭਗ, 5 ਵਜੇ ਪਤਾ ਲੱਗਿਆ ਵੀ ਇੱਦਾਂ ਕਰਕੇ ਗੱਲ ਹੋ ਗਈ।
ਕੋਈ ਗੱਲ ਨਹੀਂ ਮਨਿੰਦਰ ਡੈਡੀ, ਹੁਣ ਚਲੋ ਉਹ ਤਾਂ ਟਾਈਮ ਨਾ ਸਮਾਂ ਮੁੜ ਕੇ ਆਉਣਾ, ਨਾ ਬੰਦਾ ਮੁੜ ਕੇ ਆਉਣਾ।
ਨਹੀਂ ਆਉਣਾ ਬਸ।
ਵੀ ਬਸ ਇੱਕ ਦੁੱਖ ਵੰਡਾਉਣਾ ਹੀ ਹੁੰਦਾ ਬੰਦੇ ਦਾ, ਬੰਦਾ ਹੋਰ ਕੁਛ ਨਹੀਂ ਕਰ ਸਕਦਾ ਹੈਗਾ।
ਚਰਨਜੀਤ, ਇੱਥੇ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ਪਰਮਾਤਮਾ ਇੰਨਾ ਕੁ ਜੋਗਾ ਰੱਖੇ ਵੀ ਆਪਾਂ ਕਿਸੇ ਵਾਸਤੇ ਜ਼ਿੰਦਗੀ ਜਿਊਈਏ। ਹਰ ਕੋਈ ਆਪਣੇ ਵਾਸਤੇ ਜਿਊਂਦਾ, ਪਰ ਪਰਮਾਤਮਾ ਅੱਗੇ ਅਰਦਾਸ ਕਰਿਆ ਕਰੋ ਵੀ ਅਸੀਂ ਕਿਸੇ ਵਾਸਤੇ ਕੁਛ ਨਾ ਕੁਛ ਮਾੜਾ ਮੋਟਾ ਕਰ ਸਕੀਏ। ਹਨਾ ਵੀ, ਪਰਮਾਤਮਾ ਸਾਨੂੰ ਇੰਨੀ ਕੁ ਹਿੰਮਤ ਬਖਸ਼ੇ। ਬਾਕੀ ਉਹ ਪਰਮਾਤਮਾ ਨੇ ਸਭ ਕੁਝ ਦੇਣਾ ਹੈ, ਕਿਆ ਕਰਨਾ, ਕਿਆ ਨਹੀਂ ਕਰਨਾ, ਉਹਨੂੰ ਸਾਰਾ ਕੁਝ ਪਤਾ ਹੀ ਹੁੰਦਾ ਹੈ। ਆਪਾਂ ਤਾਂ ਤੇਰੇ ਮੇਰੇ ਵਰਗੇ ਤਾਂ ਜਿਵੇਂ ਹੁਣ ਤੂੰ ਕਹਿੰਦੇ ਵੀ ਜਾ ਕੇ ਰੋ ਕੇ ਮੁੜ ਆਉਣਾ ਦੋ ਘੜੀ ਘੰਟਾ, ਪਰ ਉਹ ਸਾਰੀ ਉਮਰ ਦੇ ਘਾਟੇ ਨਹੀਂ ਪੂਰੇ ਹੋਣੇ।
ਕਦੇ ਵੀ ਨਹੀਂ।
ਕਦੇ ਵੀ ਨਹੀਂ ਪੂਰੇ ਹੋਣੇ। ਪਰ ਬੰਦਾ ਬਹੁਤ ਵਧੀਆ ਤਾਂ, ਸਾਡੇ ਨਾਲ ਖੇਲਿਆ ਵੀ ਬਥੇਰਾ, ਕ੍ਰਿਕਟ ਖੇਡਦਾ ਰਿਹਾ, ਵਧੀਆ ਗੇਮ ਵੀ ਤੀ। ਪਰ ਚਲੋ ਪਰਮਾਤਮਾ ਨੇ ਚੰਗੀ ਸੁਣੀ, ਸਿਲੈਕਟ ਹੋ ਗਿਆ, ਉਹਦੇ ਵਿੱਚ ਭਰਤੀ ਮਿਲ ਗਈ, ਪੁਲਿਸ ਵਿੱਚ ਨੌਕਰੀ ਮਿਲ ਗਈ। ਹੈ ਚਲੋ ਨੌਕਰੀ ਵਧੀਆ ਵੀ ਜਾਂਦਾ ਤਾਂ ਕਰਦਾ ਤਾਂ, ਟੱਬਰ ਵਧੀਆ, ਟਾਈਮ ਵਧੀਆ ਨਿਕਲਦਾ ਤਾ, ਟੱਬਰ ਵੀ ਵਧੀਆ ਨਾਈਸ ਆ, ਫੈਮਿਲੀ ਵੀ ਨਾਈਸ ਆ, ਬਾਪੂ, ਮੰਮੀ ਵੀ ਇਹਦੀ ਬਹੁਤ ਸਾਊ ਆ ਵਿਚਾਰੀ ਦੀ। ਆ ਹੁਣੇ ਵਿਆਹ ਕਰਕੇ ਹਟੇ, 2-3 ਸਾਲ ਹੋਏ ਕੁੜੀ ਦਾ। ਕਿੱਥੇ ਭੈਣ ਨੂੰ ਭਾਈ ਮਿਲਣਾ।
ਉਹੀ ਮੈਂ ਗੱਲ ਕਰਦੀ ਹਾਂ ਵੀ ਮਾਂ ਬਾਪਾਂ ਨੂੰ ਐਂ ਹੁੰਦਾ ਵੀ ਅਸੀਂ ਬੈਠੇ ਨਾ, ਪਹਿਲਾਂ ਅਸੀਂ ਚਲੇ ਜਾਂਦੇ ਆ ਨਾ, ਧੀ ਪੁੱਤ ਤੋਰਨਾ ਬਹੁਤ ਔਖਾ ਆਪਣੇ ਹੱਥਾਂ ਨਾਲ।
ਹਾਂ, ਬਹੁਤ ਜ਼ਿਆਦਾ। ਮਾਂ ਤਾਂ ਬਸ ਐਂ ਕਹਿੰਦੀ ਹੋਣੀ ਆ। ਮਾਂ ਨੂੰ ਤਾਂ ਦੇਖ, ਮਾਂ ਚਾਹੇ ਹੋ ਜਾਵੇ 100 ਸਾਲ ਦੀ, ਠੀਕ ਹੈ, ਪਰ ਇਹੀ ਅਰਦਾਸ ਕਰਦੀ ਹੁੰਦੀ ਵੀ ਪੁੱਤ ਨਾਲੋਂ ਮੈਂ ਤੋਰ ਦੇਵਾਂ ਪਹਿਲਾਂ।
ਧੀ ਪੁੱਤ ਦਾ ਦੁੱਖ ਬਹੁਤ ਮਾੜਾ ਹੈ।
ਬਹੁਤ ਮਾੜਾ ਹੈ। ਮਾਵਾਂ ਨੂੰ, ਭੈਣਾਂ ਨੂੰ ਭਰਾ ਨਹੀਂ ਮਿਲਦੇ ਹੁੰਦੇ ਕਦੇ ਵੀ, ਕਿ ਨਹੀਂ? ਚਲੋ, ਬਾਕੀ ਜਿੱਥੇ ਵੀ ਆ ਉਹਦੀ ਪਰਮਾਤਮਾ ਰੂਹ ਨੂੰ ਸ਼ਾਂਤੀ ਦੇਵੇ ਤੇ ਪਰਿਵਾਰ ਨੂੰ ਬਲ ਬਖਸ਼ੇ, ਦੁੱਖ ਜਿਹੜਾ ਇਹ ਪਿਆ ਹੈ ਨਾ। ਤੇ ਅੱਜ ਤਾਂ ਨਹੀਂ ਫੁੱਲ ਚੁਗਦੇ ਨਾ, ਵੀਰਵਾਰ ਤਾਂ ਚੁਗਦੇ ਹੁੰਦੇ ਨਾ, ਕੱਲ੍ਹ ਨੂੰ ਚੁਗਣਗੇ ਸ਼ੁੱਕਰਵਾਰ ਨੂੰ।
ਸ਼ਾਇਦ ਮੈਂ ਤਾਂ ਹੀ ਕਹਿੰਦੀ ਵੀ ਤੁਸੀਂ ਦੇਖੋ, ਕੱਲ ਦਾ ਵੀ ਨਹੀਂ ਪਤਾ ਮਨਿੰਦਰ, ਮੈਂ ਸੱਚੀ ਗੱਲ ਦੱਸਾਂ, ਮੈਂ ਕੋਈ ਨਾ ਕੋਈ ਕੰਮ ਤੁਹਾਨੂੰ ਨਿਕਲ ਹੀ ਆਉਂਦਾ ਹੈ। ਤੇ ਤੁਸੀਂ ਕੋਸ਼ਿਸ਼ ਕਰਿਓ, ਅੱਜ ਦਾ ਵੀਰਵਾਰ, ਅੱਜ ਤਾਂ ਜਾ ਵੀ ਨਹੀਂ ਹੋਣਾ।
ਨਹੀਂ, ਅੱਜ ਦਾ ਵਿਚਾਰ।
ਹਾਂ, ਕੱਲ ਨੂੰ ਦੇਖ ਲਿਓ ਵੀ ਜ਼ਰੂਰ ਪਹੁੰਚਿਓ।
ਨਾਲੇ ਫੁੱਲਾਂ ਪਰ ਜਾਇਆ ਹੋਊਗਾ।
ਹਾਂ।
ਨਾਲੇ ਚਲੋ ਜਿੱਦਾਂ ਹੈ ਠੀਕ ਆ, ਪ੍ਰਮਾਤਮਾ ਨੇ ਕਰਿਆ, ਹੁਣ ਕਿਆ ਵੀ ਕਹਿ ਸਕਦੇ ਆ ਨਾ, ਉਹਨੂੰ ਸਭ ਦਾ ਪਤਾ ਹੀ ਆ ਵੀ ਕਿਆ ਕਰਨਾ ਕਿਆ ਨਹੀਂ ਕਰਨਾ।
ਪਰ ਇਹ ਘਾਟਾ ਬਹੁਤ ਜ਼ਿਆਦਾ ਬੜਾ ਘਾਟਾ ਪਿਆ ਆ। ਦੋ ਮੌਤਾਂ ਨੇ ਤਾਂ ਬਹੁਤ ਦੁਨੀਆ ਐ ਵੀ ਸਾਡਾ ਪਿੰਡ ਜਿਹਾ ਹਿਲਾ ਕੇ ਜੇ ਰੱਖਤਾ।
ਦੋ ਕਾਹਤੇ, ਤਿੰਨ ਹੋ ਗਈਆਂ। ਲੱਖੀ ਦੀ ਨਹੀਂ ਤੀ ਹੋਈ ਬੇਮੌਤੀ ਮੌਤ?
ਹਾਂ।
ਹੈਂ, ਉਹਦੀ ਦੇ ਲੈ ਵਿਚਾਰੇ ਤੇ ਕਿਆ ਕੁਛ ਵੀ ਨਹੀਂ। ਇੱਕ ਉਹਦਾ ਬੀਪੀ ਲੋ ਹੋਇਆ, ਬੀਪੀ ਲੋ ਹੋਇਆ ਕੇ ਦਵਾਈ ਲੈ ਕੇ ਆਇਆ, ਦਵਾਈ ਲੈ ਆਉਣ ਤੋਂ ਬਾਅਦ ਕਹਿੰਦਾ ਮੈਨੂੰ ਘਰ ਛੱਡ ਦਿਓ, ਘਰ ਬੈਠ ਗਿਆ। ਘਰ ਦੇ ਨੇ ਸਾਰਿਆਂ ਟੱਬਰ ਨੂੰ ਬੁਲਾ ਕੇ ਕਹਿੰਦਾ ਵੀ ਆਪਣਾ ਖਿਆਲ ਰੱਖਿਓ, ਕਹਿੰਦਾ ਜਿੱਦਾਂ ਉਹਨੂੰ ਪਤਾ ਹੀ ਹੁੰਦਾ ਹਨਾ ਵੀ ਮੈਂ ਨੈਕੜ ਹੋਵੇ।
ਦੇਖ ਲੈ ਵੀ ਸਮਾਂ ਬੀਤ ਗਿਆ ਮਨਿੰਦਰ, ਸਾਰੇ ਸੰਭਲ ਜਾਂਦਾ ਹੈ ਨਾ ਬੰਦਾ, ਪਰ ਬੰਦੇ ਦੀ ਘਾਟ ਨਹੀਂ ਪੂਰੀ ਹੁੰਦੀ ਕਦੇ ਵੀ।
ਨਹੀਂ ਹੁੰਦੀ।
ਨਹੀਂ ਹੁੰਦੀ ਹੈ ਨਾ ਸਮਾਂ।
ਸਾਰੀ ਉਮਰ ਲੰਘੀ ਜਾਂਦੀ ਆ।
ਸਭ ਆਪਣੀ
ਪਰ ਇੱਕ ਗੱਲ ਆ ਚਰਨਜੀਤ, ਆਪਾਂ ਕਹਿ ਦਿੰਦੇ ਆ ਨਾ, ਦੇਖ ਹੁਣ ਜਦੋਂ ਰੱਖੜੀ ਆਉਣੀ ਆ, ਭੈਣ ਨੇ ਗੁੱਟ ਦੇਖਣਾ ਹੈ, ਜਦ ਉਹ ਕੋਈ ਤਿਉਹਾਰ ਆਉਣਾ, ਜਦ ਮਾਂ ਬਾਪ ਨੇ ਆਪਣਾ ਪੁੱਤ ਦੇਖਣਾ, ਦੇਖਣਾ ਕਿ ਨਹੀਂ ਦੇਖਣਾ? ਪਰ ਉਹ ਸਭ ਕੁਝ ਖਤਮ ਹੋ ਗਿਆ। ਚਲੋ, ਬਾਕੀ ਚਲੋ ਠੀਕ ਹੈ ਜੀ, ਬੜੇ ਦੁੱਖ ਦੀ ਗੱਲ ਆ, ਹੁਣ ਜ਼ਿਆਦਾਤਰ ਤਾਂ ਅਸੀਂ ਬਣਾ ਨਹੀਂ ਸਕਦੇ, ਕਿਉਂਕਿ ਜਿਹਦੇ ਪਰ ਪੈਣੀ ਹੈ ਨਾ, ਜਿਹਦੇ ਨਾਲ ਬੀਤੀਆਂ, ਜਿਹਦਾ ਗਿਆ, ਪਤਾ ਉਹਨੂੰ ਹੁੰਦਾ ਦੁੱਖ ਕਿਆ ਚੀਜ਼ ਹੁੰਦੀ ਹੈ। ਬਾਕੀ ਠੀਕ ਹੈ ਜੀ, ਸਤਿ ਸ੍ਰੀ ਅਕਾਲ, ਮਿਲਦੇ ਹਾਂ।